ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੀ ਪੰਜਾਬੀ ਦੀ ਅੱਠਵੀਂ ਜਮਾਤ ਦੀ C E P ਦੀ ਦੂਸਰੀ ਅਸਾਈਨਮੈਂਟ ਹੈ, ਉਹਨੂੰ ਅਸੀਂ ਹੱਲ ਕਰ ਰਹੇ ਹਾਂ। ਪਹਿਲਾ ਪ੍ਰਸ਼ਨ ਹੈ, ਕਿਸੇ ਕੰਮ ਦਾ ਕਰਨਾ ਜਾਂ ਹੋਣਾ ਕਾਲ ਸਹਿਤ ਪ੍ਰਗਟ ਕਰਨ ਵਾਲੇ ਸ਼ਬਦ ਨੂੰ ਕੀ ਕਹਿੰਦੇ ਹਨ? ਈੜੀ ਆਪਸ਼ਨ ਸਹੀ ਹੈ, ਕਿਰਿਆ। ਕਿਰਿਆ ਦੀਆਂ ਕਿੰਨੀਆਂ ਕਿਸਮਾਂ ਹਨ? ਊੜਾ ਆਪਸ਼ਨ ਸਹੀ ਹੈ, ਦੋ। ਤੀਸਰਾ ਹੈ, ਅਸੀਂ ਕੱਲ੍ਹ ਮੇਲੇ ਗਏ, ਵਾਕ ਵਿੱਚ ਕਿਰਿਆ ਸ਼ਬਦ ਚੁਣੋ। ਤਾਂ ਇਹਦੀ ਈੜੀ ਆਪਸ਼ਨ ਸਹੀ ਹੈ, ਗਏ। ਚੌਥਾ ਹੈ, ਸ਼ੇਖ ਫਰੀਦ ਜੀ ਨੇ ਸਾਰੇ ਮਨੁੱਖਾਂ ਨੂੰ ਪ੍ਰੇਮ ਪਿਆਰ ਦਾ ਸਬਕ ਸਿਖਾਇਆ, ਵਾਕ ਵਿੱਚ ਕਿਰਿਆ ਸ਼ਬਦ ਚੁਣੋ। ਤਾਂ ਇਹ ਸੱਸਾ ਆਪਸ਼ਨ ਸਹੀ ਹੈ, ਸਿਖਾਇਆ। ਪੰਜਵਾਂ ਹੈ, ਕਿਸੇ ਨਾਮ ਜਾਂ ਪੜਨਾਂਵ ਨਾਲ ਆ ਕੇ ਉਸ ਦੀ ਵਿਸ਼ੇਸ਼ਤਾ ਪ੍ਰਗਟ ਕਰਨ ਵਾਲੇ ਸ਼ਬਦ ਨੂੰ ਕੀ ਕਹਿੰਦੇ ਹਨ? ਸੱਸਾ ਆਪਸ਼ਨ ਹੈ, ਵਿਸ਼ੇਸ਼ਣ। ਛੇਵਾਂ ਹੈ, ਵਿਸ਼ੇਸ਼ਣ ਦੀਆਂ ਕਿੰਨੀਆਂ ਕਿਸਮਾਂ ਹਨ? ਈੜੀ ਆਪਸ਼ਨ ਸਹੀ ਹੈ, ਪੰਜ। ਸੱਤਵਾਂ ਹੈ, ਗੀਤਾ ਸਿਆਣੀ ਕੁੜੀ ਹੈ, ਵਾਕ ਵਿੱਚ ਵਿਸ਼ੇਸ਼ਣ ਚੁਣੋ। ਤਾਂ ਇਹ ਆੜਾ ਆਪਸ਼ਨ ਸਹੀ ਹੈ, ਸਿਆਣੀ। ਅੱਠਵਾਂ ਹੈ, ਜਿਸ ਸ਼ਬਦ ਦਾ ਅਰਥ ਇੱਕ ਤੋਂ ਵਧੇਰੇ ਸ਼ਬਦਾਂ ਵਿੱਚ ਜਾਂ ਪੂਰੇ ਵਾਕ ਵਿੱਚ ਸਪਸ਼ਟ ਹੋਵੇ ਉਸ ਨੂੰ ਕੀ ਕਹਿੰਦੇ ਹਨ? ਤਾਂ ਈੜੀ ਆਪਸ਼ਨ ਸਹੀ ਹੈ, ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ। ਨੌਵਾਂ ਹੈ, ਉਹ ਥਾਂ ਜੋ ਸਭ ਦੀ ਸਾਂਝੀ ਹੋਵੇ ਦੀ ਥਾਂ ਤੇ ਇੱਕ ਸ਼ਬਦ ਕੀ ਹੋਊਗਾ? ਤਾਂ ਉਹ ਆੜਾ ਆਪਸ਼ਨ ਸਹੀ ਹੈ, ਸ਼ਾਮਲਾਟ। ਦਸਵਾਂ ਹੈ, ਪੈਰਾਂ ਹੇਠੋਂ ਜ਼ਮੀਨ ਖਿਸਕਣਾ ਮੁਹਾਵਰੇ ਦਾ ਸਹੀ ਅਰਥ ਚੁਣੋ। ਤਾਂ ਇਹਦਾ ਸਹੀ ਅਰਥ ਹੈ ਆੜਾ ਆਪਸ਼ਨ, ਬਹੁਤ ਘਬਰਾ ਜਾਣਾ। ਗਿਆਰ੍ਹਵਾਂ ਹੈ, ਫੁੱਲੇ ਨਾ ਸਮਾਉਣਾ ਮੁਹਾਵਰੇ ਦਾ ਸਹੀ ਅਰਥ ਚੁਣੋ। ਤਾਂ ਊੜਾ ਆਪਸ਼ਨ ਸਹੀ ਹੈ, ਬਹੁਤ ਖੁਸ਼ ਹੋਣਾ। ਬਾਰ੍ਹਵਾਂ ਹੈ, ਉਹ ਦਿਨ ਡੁੱਬਾ ਜਦੋਂ ਘੋੜੀ ਚੜ੍ਹਿਆ ਕੁੱਬਾ ਅਖਾਣ ਕਿਸ ਲਈ ਵਰਤਿਆ ਜਾਂਦਾ ਹੈ? ਤਾਂ ਇਹ ਜਿਹੜਾ ਹੈ ਊੜਾ ਤੇ ਆੜਾ ਦੋਨੋਂ ਆਪਸ਼ਨ ਠੀਕ ਨੇ। ਨਿਕੰਮੇ ਆਦਮੀ ਲਈ, ਜਿਹੜਾ ਗੱਲਾਂ ਬਹੁਤ ਕਰੇ ਪਰ ਕੰਮ ਕੋਈ ਨਾ ਕਰੇ, ਇਹਦੇ ਲਈ ਸੱਸਾ ਆਪਸ਼ਨ ਸਹੀ ਹੈ। ਊੜਾ ਤੇ ਆੜਾ ਦੋਵੇਂ ਸਹੀ ਹਨ, ਉਹਦੇ ਵਿੱਚ ਇਹ ਹੈ। ਤੇਰ੍ਹਵਾਂ ਹੈ, ਨਾਮ ਦੇ ਜਿਸ ਰੂਪ ਤੋਂ ਜਨਾਨੇ ਅਤੇ ਮਰਦਾਵੇਂ ਭੇਦ ਦਾ ਪਤਾ ਲੱਗਦਾ ਹੈ ਉਸ ਨੂੰ ਕੀ ਕਹਿੰਦੇ ਹਨ? ਆੜਾ ਆਪਸ਼ਨ ਸਹੀ ਹੈ, ਵਚਨ। ਚੌਦ੍ਹਵਾਂ ਹੈ, ਨੌਕਰ ਦਾ ਸਹੀ ਪੁਲਿੰਗ ਸ਼ਬਦ ਹੋਵੇਗਾ। ਤਾਂ ਇਹ ਆੜਾ ਆਪਸ਼ਨ ਸਹੀ ਹੈ, ਨੌਕਰਾਣੀ। ਪੰਦਰ੍ਹਵਾਂ ਹੈ, ਕਿਰਿਆ ਦੇ ਹੋਣ ਦਾ ਸਮਾਂ, ਸਥਾਨ, ਕਾਰਨ, ਢੰਗ, ਤਰੀਕਾ ਦੱਸਣ ਵਾਲੇ ਸ਼ਬਦ ਕੀ ਹੁੰਦੇ ਹਨ? ਤਾਂ ਇਹ ਈੜੀ ਆਪਸ਼ਨ ਸਹੀ ਹੈ, ਕਿਰਿਆ ਵਿਸ਼ੇਸ਼ਣ। ਸੋਲ੍ਹਵਾਂ ਹੈ, ਕਿਰਿਆ ਵਿਸ਼ੇਸ਼ਣ ਦੀਆਂ ਕਿੰਨੀਆਂ ਕਿਸਮਾਂ ਹਨ? ਤਾਂ ਇਹ ਸੱਸਾ ਆਪਸ਼ਨ ਸਹੀ ਹੈ, ਅੱਠ। ਸਤਾਰ੍ਹਵਾਂ ਹੈ, ਸੀਤਾ ਬਹੁਤ ਸੁਰੀਲਾ ਗਾਉਂਦੀ ਹੈ, ਵਾਕ ਵਿੱਚ ਕਿਰਿਆ ਵਿਸ਼ੇਸ਼ਣ ਚੁਣੋ। ਤਾਂ ਆੜਾ ਆਪਸ਼ਨ ਸਹੀ ਹੈ, ਸੁਰੀਲਾ।
ਅਠਾਰ੍ਹਵਾਂ ਹੈ, ਵਾਕ ਵਿੱਚ ਨਾਂਵ, ਪੜਨਾਂਵ ਜਾਂ ਵਿਸ਼ੇਸ਼ਣ ਸ਼ਬਦਾਂ ਦਾ ਵਾਕ ਦੇ ਦੂਜੇ ਸ਼ਬਦਾਂ ਨਾਲ ਸੰਬੰਧ ਪ੍ਰਗਟ ਕਰਨ ਵਾਲੇ ਸ਼ਬਦ ਹੁੰਦੇ ਹਨ। ਸੱਸਾ ਆਪਸ਼ਨ ਸਹੀ ਹੈ, ਸੰਬੰਧਕ। ਉੱਨੀਵਾਂ ਹੈ, ਸੰਬੰਧਕ ਦੀਆਂ ਕਿੰਨੀਆਂ ਕਿਸਮਾਂ ਹਨ? ਤਾਂ ਇਹ ਊੜਾ ਆਪਸ਼ਨ ਸਹੀ ਹੈ, ਦੋ। ਵੀਹਵਾਂ ਹੈ, ਸੀਤਾ ਦੇ ਵਾਲ ਬਹੁਤ ਲੰਬੇ ਹਨ, ਵਾਕ ਵਿੱਚ ਸੰਬੰਧਕ ਚੁਣੋ। ਆੜਾ ਆਪਸ਼ਨ ਸਹੀ ਹੈ, ਦੇ। ਇੱਕੀਵਾਂ ਹੈ, ਬੀਤ ਚੁੱਕੇ ਸਮੇਂ ਦਾ ਗਿਆਨ ਕਰਵਾਉਣ ਵਾਲੀ ਕਿਰਿਆ ਨੂੰ ਕਿਹਾ ਜਾਂਦਾ ਹੈ। ਤਾਂ ਊੜਾ ਆਪਸ਼ਨ ਸਹੀ ਹੈ, ਭੂਤਕਾਲ। ਬਾਈਵਾਂ ਹੈ, ਬੱਚਾ ਪਤੰਗ ਉਡਾਉਂਦਾ ਹੈ, ਵਾਕ ਕਿਹੜੇ ਕਾਲ ਨਾਲ ਸੰਬੰਧ ਰੱਖਦਾ ਹੈ? ਤਾਂ ਇਹ ਆੜਾ ਆਪਸ਼ਨ ਸਹੀ ਹੈ, ਵਰਤਮਾਨ ਕਾਲ। ਤੇਈਵਾਂ ਹੈ, ਜ਼ਿਲ੍ਹਾ ਸਿੱਖਿਆ ਅਫਸਰ ਸਕੂਲ ਦੀ ਚੈਕਿੰਗ ਕਰਨਗੇ, ਵਾਕ ਕਿਹੜੇ ਕਾਲ ਨਾਲ ਸੰਬੰਧ ਰੱਖਦਾ ਹੈ? ਈੜੀ ਆਪਸ਼ਨ ਸਹੀ ਹੈ, ਭਵਿੱਖਤ ਕਾਲ। ਚੌਵੀਵਾਂ ਹੈ, ਵੱਖ-ਵੱਖ ਹੁੰਦੇ ਹੋਏ ਵੀ ਇੱਕ ਹੀ ਅਰਥ ਪ੍ਰਗਟ ਕਰਨ ਵਾਲੇ ਸ਼ਬਦਾਂ ਨੂੰ ਕੀ ਕਹਿੰਦੇ ਹਨ? ਤਾਂ ਇਹ ਚੌਵੀਵੇਂ ਦਾ ਜਿਹੜਾ ਆਪਸ਼ਨ ਹੈ ਉਹ ਸਮਾਨਾਰਥਕ ਸ਼ਬਦ, ਆੜਾ। ਪੱਚੀਵਾਂ ਹੈ, ਤਰੱਕੀ ਸ਼ਬਦ ਦਾ ਸਮਾਨਾਰਥਕ ਹੈ। ਤਾਂ ਇਹਦਾ ਸੱਸਾ ਆਪਸ਼ਨ ਸਹੀ ਹੈ, ਵਿਕਾਸ, ਉੱਨਤੀ, ਖੁਸ਼ਹਾਲੀ, ਉਪਰੋਕਤ ਸਾਰੇ। ਛੱਬੀਵਾਂ ਹੈ, ਪ੍ਰਸ਼ੰਸਾ ਸ਼ਬਦ ਦਾ ਸਮਾਨਾਰਥਕ ਸ਼ਬਦ ਹੈ। ਇਹ ਵੀ ਸੱਸਾ ਆਪਸ਼ਨ ਸਹੀ ਹੈ, ਉਪਰੋਕਤ ਸਾਰੇ। ਤਾਂ ਇਹ ਸਾਰੇ ਹਨ ਸ਼ਲਾਘਾ, ਉਪਮਾ, ਵਡਿਆਈ। ਸਤਾਈਵਾਂ ਹੈ, ਰੰਗ ਉੱਡ ਜਾਣਾ ਮੁਹਾਵਰੇ ਦਾ ਸਹੀ ਅਰਥ ਚੁਣੋ। ਤਾਂ ਇਹ ਜਿਹੜਾ ਹੈ ਇਹਦੀ ਆਪਸ਼ਨ ਈੜੀ, ਘਬਰਾ ਜਾਣਾ। ਅਠਾਈਵਾਂ ਹੈ, ਵਾਲ ਵਿੰਗਾ ਨਾ ਹੋਣਾ ਮੁਹਾਵਰੇ ਦਾ ਸਹੀ ਅਰਥ ਚੁਣੋ। ਤਾਂ ਇਹ ਊੜਾ ਆਪਸ਼ਨ ਸਹੀ ਹੈ, ਕੋਈ ਨੁਕਸਾਨ ਨਾ ਹੋਣਾ। ਉਨੱਤੀਵਾਂ ਹੈ, ਸ਼ਬਦ ਦੇ ਜਿਸ ਰੂਪ ਤੋਂ ਜੀਵ, ਵਸਤੂ, ਸਥਾਨ ਆਦਿ ਦੀ ਗਿਣਤੀ ਜਾਂ ਇੱਕ ਜਾਂ ਇੱਕ ਤੋਂ ਵੱਧ ਹੋਣ ਦਾ ਪਤਾ ਲੱਗੇ, ਉਸ ਨੂੰ ਕੀ ਆਖਦੇ ਹਨ? ਤਾਂ ਉਸ ਨੂੰ ਆੜਾ ਆਪਸ਼ਨ ਸਹੀ ਹੈ, ਵਚਨ। ਤੀਹਵਾਂ ਹੈ, ਘੋੜਾ ਸ਼ਬਦ ਦਾ ਸਹੀ ਬਹੁਵਚਨ ਹੋਵੇਗਾ। ਆੜਾ ਆਪਸ਼ਨ ਸਹੀ ਹੈ, ਘੋੜੇ। ਇਕੱਤੀਵਾਂ ਹੈ, ਵਾਕ ਵਿੱਚ ਦੋ ਸ਼ਬਦਾਂ, ਵਾਕਾਂਸ਼ਾਂ ਜਾਂ ਵਾਕਾਂ ਨੂੰ ਆਪਸ ਵਿੱਚ ਜੋੜਨ ਵਾਲੇ ਸ਼ਬਦ ਹੁੰਦੇ ਹਨ। ਤਾਂ ਇਹ ਹੋਊਗਾ ਆੜਾ, ਸੌਰੀ, ਸੱਸਾ ਆਪਸ਼ਨ, ਯੋਜਕ। ਬੱਤੀਵਾਂ ਹੈ, ਯੋਜਕ ਦੀਆਂ ਕਿੰਨੀਆਂ ਕਿਸਮਾਂ ਹਨ? ਊੜਾ ਆਪਸ਼ਨ ਸਹੀ ਹੈ, ਦੋ। ਤੇਤੀਵਾਂ ਹੈ, ਸੀਤਾ ਗਰੀਬ ਹੈ ਪਰ ਉਹ ਬੇਈਮਾਨ ਨਹੀਂ, ਵਾਕ ਵਿੱਚ ਯੋਜਕ ਚੁਣੋ। ਤਾਂ ਇਹ ਯੋਜਕ ਈੜੀ ਆਪਸ਼ਨ ਸਹੀ ਹੈ, ਪਰ। Thank you.